ਨਮਸਕਾਰ ਸਾਥੀਓ, ਅੱਜ ਸਾਡੇ ਨਾਲ ਨੇ ਕਾਕਾ ਅਮਰਿੰਦਰ ਸਿੰਘ ਜੀ, ਜਿਨ੍ਹਾਂ ਨੂੰ ਬੁਢਲਾਡੇ ਦੇ ਵਿੱਚ ਪਿਆਰ ਨਾਲ ਕਾਕੇ ਮਾਸਟਰ ਜੀ ਨਾਂ ਤੇ ਪਛਾਣਿਆ ਜਾਂਦਾ ਹੈ। ਅੱਜ ਸਾਡੇ ਨਾਲ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਅੱਜ ਕਿ ਇਹਨਾਂ ਨੇ ਟੀਚਿੰਗ ਲਾਈਨ ਦੇ ਵਿੱਚ ਜੋਬ ਕਰਦੇ ਸੀ, ਜੋਬ ਵਿਚਾਲੇ ਇਹਨਾਂ ਨੇ ਰਿਟਾਇਰਮੈਂਟ ਲੈ ਕੇ ਪਾਰਟੀ ਨੂੰ ਜੁਆਇਨ ਕੀਤਾ, ਬੀਜੇਪੀ ਨੂੰ। ਪੁੱਛਦੇ ਹਾਂ ਆਪਾਂ ਜੀ ਇਹਨਾਂ ਨੂੰ ਵੀ ਕੀ ਕਾਰਨ ਸੀ ਇਹਨਾਂ ਨੇ ਕਿਉਂ ਬੀਜੇਪੀ ਹੀ ਪਾਰਟੀ ਚੁਣੀ। ਸਵਾਗਤ ਹੈ ਸਰ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ ਆਪ ਜੀ ਦੇ ਸਾਰੇ ਸਰੋਤਿਆਂ ਨੂੰ ਸਰਦਾਨਾ ਜੀ। ਸਭ ਤੋਂ ਪਹਿਲਾਂ ਨਮਸਕਾਰ, ਜੈ ਸ਼੍ਰੀ ਰਾਮ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਭਾਰਤ ਮਾਤਾ ਕੀ ਜੈ। ਦੇਖੋ, ਇੱਕ ਬੰਦੇ ਦੇ ਮਨ 'ਚ ਕੋਈ ਭਾਵਨਾ ਹੁੰਦੀ ਹੈ। ਮੈਂ ਨੌਕਰੀ 'ਚ ਵੀ ਅਨੇਕਾਂ ਲੋਕ ਭਲਾਈ ਦੇ ਕੰਮ ਕਰਦਾ ਰਿਹਾ, ਪਰ ਉਹਦੀ ਕਿਤੇ ਨਾ ਕਿਤੇ ਕੋਈ ਨਾ ਕੋਈ ਹੱਦਬੰਦੀ ਹੁੰਦੀ ਰਹੀ, ਕਿਉਂਕਿ ਮੈਂ ਬੀਇੰਗ ਏ ਮੁਲਾਜ਼ਮ ਹੋਣ ਦੇ ਨਾਤੇ ਤਾਂ ਮੈਨੂੰ ਕੁਝ ਦਾਇਰਿਆਂ 'ਚ ਰਹਿ ਕੇ ਉਹ ਕੰਮ ਕਰਨੇ ਪੈਂਦੇ ਸੀ। ਮਨ 'ਚ ਸਾਧੂ ਸੰਤਾਂ ਦਾ ਬਹੁਤਾ ਸਤਿਕਾਰ ਸੀ, ਆਉਣਾ ਜਾਣਾ ਸੀ। ਸਾਡੀ ਸੰਸਥਾ ਹੈ, ਸਾਡੀ ਸਾਲਾਸਰ ਗਊਸ਼ਾਲਾ ਵੀ ਹੈ, ਹੋਰ ਅਨੇਕਾਂ ਸਾਧੂ ਸੰਤ ਜਿਨ੍ਹਾਂ ਦਾ ਸਾਡੇ ਤੇ ਪਰਛਾਵਾਂ ਜਾਂ ਆਸ਼ੀਰਵਾਦ ਹੈ। ਉਹਨਾਂ ਨਾਲ ਜਦੋਂ ਗੱਲਾਂ ਬਾਤਾਂ ਚੱਲੀਆਂ ਤਾਂ ਮਨੁੱਖਤਾ ਦੇ ਭਲੇ ਦੀ, ਮਨੁੱਖਤਾ ਲਈ ਚੱਲ ਰਹੇ ਕੰਮਾਂ ਦੀ ਤੇ ਉਹ ਅਨੇਕਾਂ ਗੱਲਾਂ ਬਾਤਾਂ ਚੱਲੀਆਂ, ਤਾਂ ਮਨ 'ਚ ਇੱਕ ਵੇਦਨਾ ਆਈ ਵੀ ਘੱਟੋ ਘੱਟ ਮੈਂ 27-28 ਸਾਲ ਤੋਂ ਵੱਧ ਹੀ ਨੌਕਰੀ ਕਰ ਚੁੱਕਿਆ ਸੀਗਾ, ਮੇਰੇ 10 ਸਾਲ ਰਹਿੰਦੇ ਸੀ, ਜਾਣੀ ਕਿ ਸੰਨ 2033 'ਚ ਮੇਰੀ ਰਿਟਾਇਰਮੈਂਟ ਸੀਗੀ। ਤਾਂ ਉਹਨਾਂ ਸਾਰੀਆਂ ਗੱਲਾਂ ਤੋਂ ਪ੍ਰੇਰਿਤ ਹੋ ਕੇ ਵੀ ਲੋਕ ਸੇਵਾ ਜੇ ਕਰਨੀ ਹੈ ਤਾਂ ਖੁੱਲ੍ਹ ਕੇ ਕਰੀ ਜਾਵੇ, ਸਰਕਾਰ ਦੇ ਮੁਲਾਜ਼ਮ ਹੋਣ ਦੇ ਨਾਤੇ ਤੁਸੀਂ ਬਹੁਤ ਸਾਰੀਆਂ ਗੱਲਾਂ ਸਾਂਝੀਆਂ ਨਹੀਂ ਕਰ ਸਕਦੇ। ਤਾਂ ਮਨ 'ਚ ਬੜਾ ਵੱਡਾ ਉਹਨਾਂ ਦੀ ਪ੍ਰੇਰਨਾ ਨਾਲ ਇੱਕ ਖਿਆਲ ਆਇਆ ਵੀ ਕਿਉਂ ਨਾ ਆਪਾਂ ਇੱਕ ਕੋਈ ਪੋਲੀਟੀਕਲ ਪਾਰਟੀ ਨੂੰ ਜੁਆਇਨ ਕਰੀਏ। ਹੁਣ ਪੋਲੀਟੀਕਲ ਪਾਰਟੀ ਨੂੰ ਜੁਆਇਨ ਹੀ ਕਰਨਾ ਲੋਕ ਸੇਵਾ ਲਈ ਤੇ ਬੀਜੇਪੀ ਜੁਆਇਨ ਕਰਨਾ, ਇਹ ਦੋਨੇ ਅੱਡ ਅੱਡ ਸਵਾਲ ਨੇ। ਤੁਹਾਡੀ ਗੱਲ ਸਹੀ ਹੈ, ਕਿਉਂਕਿ ਜਿੰਨਾ ਤੱਕ ਤੁਸੀਂ ਸਮਾਜ ਸੇਵਾ ਬਹੁਤੇ ਦੋ ਤਰੀਕਿਆਂ ਨਾਲ ਹੀ ਕਰ ਸਕਦੇ ਹੋ, ਜਾਂ ਤਾਂ ਤੁਹਾਡੇ ਕੋਲੇ ਪੂਰੀ ਪਾਵਰ ਹੋਵੇ ਜਾਂ ਤੁਹਾਡੇ ਕੋਲੇ ਅਣਗਿਣਤ ਪੈਸਾ ਹੋਵੇ। ਤੀਜੀ, ਜੇ ਤੁਸੀਂ ਲੋਕ ਸੇਵਾ ਕਰਦੇ ਹੋ ਤਾਂ ਉਹਦਾ ਮਿਆਰ ਜਾਂ ਉਹਦੀ ਲਿਮੀਟੇਸ਼ਨਾਂ ਬਹੁਤ ਛੋਟੀਆਂ ਹੋ ਜਾਂਦੀਆਂ ਨੇ। ਜਿਵੇਂ ਗਲੀ ਮੁਹੱਲੇ ਦੀ ਸਫਾਈ ਕਰ ਸਕਦੇ ਹੋ, ਕੁਝ ਕੁ ਚੁਣਿੰਦਾ ਬੰਦਿਆਂ ਦੀ ਤੁਸੀਂ ਕੋਈ ਮਦਦ ਕਰ ਸਕਦੇ ਹੋ। ਜੇ ਤੁਸੀਂ ਕਿਸੇ ਚੀਜ਼ ਨੂੰ ਵਿਸ਼ਾਲ ਰੂਪ 'ਚ ਕਰਨਾ ਹੈ ਤਾਂ ਉਸ ਲਈ ਤੁਹਾਨੂੰ ਜਾਂ ਤਾਂ ਕਿਸੇ ਪੋਲੀਟੀਕਲ ਪਾਰਟੀ ਨਾਲ ਜੁੜਨਾ ਪੈਣਾ। ਜਿੰਨੀਆਂ ਪੰਜਾਬ ਦੀਆਂ ਰਵਾਇਤੀ ਪਾਰਟੀਆਂ ਸੀਗੀਆਂ, ਉਹਨਾਂ ਦਾ ਹਾਲ ਤੁਸੀਂ ਦੇਖ ਲਏ। ਨਵਾਂ ਇੱਕ, ਉਹਨੂੰ ਮੈਂ ਬਲਕਿ ਪੋਲੀਟੀਕਲ ਪਾਰਟੀ ਵੀ ਨਹੀਂ ਕਹਿੰਦਾ, ਆਪਣੇ ਜਿਨ੍ਹਾਂ ਦੀ ਸਰਕਾਰ ਚੱਲਦੀ ਹੈ ਮੌਜੂਦਾ, ਉਹ ਇੱਕ ਗੈਂਗ ਹੈ।
ਜਿਹੜੀ ਆਮ ਆਦਮੀ ਪਾਰਟੀ ਉਹ ਸਿੱਖਿਆ ਨੂੰ ਲੈ ਕੇ ਹੀ ਆਈ, ਸਿੱਖਿਆ ਔਰ ਸਿਹਤ ਸੇਵਾਵਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਆਈ ਸੀ। ਸਿੱਖਿਆ ਕ੍ਰਾਂਤੀ ਦੇ ਨਾਮ ਤੇ ਅੱਜ ਕੱਲ੍ਹ ਪੂਰਾ ਢੰਡੋਰਾ ਫੇਰਿਆ ਜਾ ਰਿਹਾ। ਤੁਸੀਂ ਸਿੱਖਿਆ ਕ੍ਰਾਂਤੀ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਪੰਜਾਬ ਦੀ ਇਹ ਤਰਾਸਦੀ ਹੈ, ਮੈਨੂੰ ਕਹਿੰਦੇ ਹੋਏ ਨੂੰ ਵੀ ਵੈਸੇ ਸ਼ਰਮ ਆਉਂਦੀ ਹੈ ਤੇ ਮੈਨੂੰ ਲੱਗਦਾ ਹੋ ਸਕਦਾ ਕਹਿਣਾ ਵੀ ਨਾ ਚਾਹੀਦਾ ਹੋਵੇ, ਪਰ ਜਿੰਨੇ 92 94 ਬੰਦੇ ਆਏ, ਦੋ ਚਾਰ ਨੂੰ ਛੱਡ ਕੇ ਸਾਰੇ ਯੋਗ ਬੰਦੇ ਨੇ।
ਇਹਨਾਂ ਚੋਂ ਇੱਕ ਵੀ ਬੰਦਾ ਤੁਸੀਂ ਦੇਖ ਕੇ ਦੇਖ ਲਓ ਵੀ ਜਿਹਨੇ ਪੰਜਾਬ ਦੇ ਹਿੱਤ ਲਈ ਕੋਈ ਇੱਕ ਵੀ ਆਵਾਜ਼ ਉਠਾਈ ਹੋਵੇ। ਇਹ ਦਿੱਲੀ ਦੇ ਧਾੜਵੀ ਗੈਂਗ ਦੇ ਇਕੱਲੇ ਇੱਕ ਗੁਰਗਿਆਂ ਵਾਂਗੂ ਕੰਮ ਕਰ ਰਹੇ ਨੇ। ਪਿਛਲੇ ਟਾਈਮ 'ਚ ਤੁਹਾਨੂੰ ਪਤਾ ਹੋਊ ਵੀ ਜਿਹੜੇ ਹਾਰੇ ਹੋਏ, ਅੱਜ ਤੱਕ ਦੇ ਰਿਕਾਰਡ 'ਚ ਕਦੇ 70 ਸਾਲਾਂ 'ਚ ਕਦੇ ਸਰਕਾਰਾਂ 'ਚ ਇਹ ਨਹੀਂ ਹੋਇਆ ਵੀ ਦਿੱਲੀ ਦੀ ਕੋਈ ਪਾਰਟੀ ਹਾਰ ਕੇ ਪੰਜਾਬ ਤੇ ਆ ਕੇ ਰਾਜ ਕਰੇ। ਤੇ ਹਾਰੇ ਹੁਣ ਕੇਜਰੀਵਾਲ ਸਾਹਿਬ ਪੰਜਾਬ 'ਚ ਕੀ ਕਰਦੇ ਨੇ ਜੀ? ਸਿਸੋਦੀਆ ਜੀ ਕੀ ਕਰਦੇ ਨੇ? ਉਹਨਾਂ ਨੂੰ ਪੰਜ ਪੰਜ ਸੱਤ ਸੱਤ ਮਹਿਕਮੇ ਦਿੱਤੇ ਨੇ, ਨਾ ਕੋਈ ਮੰਤਰੀ ਬੋਲਦਾ, ਐਮਐਲਏ ਨੇ ਵਿਚਾਰਿਆਂ ਨੇ ਬੋਲਣਾ ਕੀ ਸੀ? ਕਿਉਂਕਿ ਯੋਗ ਯੋਗ ਦਾ ਮਤਲਬ ਮੇਰੇ ਕਹਿਣ ਦਾ ਕੀ ਹੈ, ਜਿਹਨੂੰ ਘੱਟੋ ਘੱਟ ਜੇ ਉਹੀ ਸੰਪਤੀ ਮਿਲ ਜੇ ਉਹਨੂੰ ਕਦਰ ਨਹੀਂ ਹੁੰਦੀ। ਜੇ ਨਾਨ ਪੋਲੀਟੀਕਲ ਫੀਲਡਾਂ ਤੋਂ ਆਏ ਨੇ, ਭਗਵੰਤ ਮਾਨ ਨੇ ਕਿਹਾ ਜੀ ਇਹ ਪੋਲੀਟੀਕਲ ਆਮ ਘਰਾਂ ਦੇ ਜਵਾਕ ਐਂ ਬਣ ਸਕਦੇ ਆ। ਹੁਣ ਜਿਹੜਾ ਇੱਕ ਮੋਬਾਈਲ ਵੇਚਦਾ ਬੰਦਾ, ਉਹਨੂੰ ਮੋਬਾਈਲ ਬਾਰੇ ਜਾਣਕਾਰੀ ਹੋ ਸਕਦੀ ਹੈ, ਉਹਨੂੰ ਪੋਲੀਟਿਕਸ ਬਾਰੇ ਥੋੜ੍ਹਾ ਹੋ ਸਕਦੀ ਹੈ, ਜਾਂ ਹੋ ਸਕਦਾ ਉਹਦਾ ਵਿਜ਼ਨ ਐਡਾ ਨਾ ਹੋਵੇ। ਹੁਣ ਆਪਣੇ ਜਿਵੇਂ ਸਾਡਾ ਏਰੀਆ ਬੁਢਲਾਡੇ ਦਾ, ਆਪਾਂ ਇੱਕੋ ਹੀ ਏਰੀਏ ਦੇ ਹਾਂ। ਹੁਣ ਸਾਡੇ ਆਪਣੇ ਮੈਨੂੰ ਤਾਂ ਇਸ ਗੱਲ ਤੇ ਬੜੀ ਕਈ ਵਾਰੀ ਨਮੋਸ਼ੀ ਵੀ ਹੁੰਦੀ ਹੈ ਤੇ ਮਨ 'ਚ ਇੱਕ ਅਫਸੋਸ ਵੀ ਹੁੰਦਾ ਵੀ ਕਿਹੜੇ ਹਿਸਾਬ ਨਾਲ ਸਾਡੇ, ਕਿਉਂਕਿ ਆਪਣੇ ਜਿਹੜੇ ਐਮਐਲਏ ਸਾਹਿਬ ਨੇ ਉਹ ਆਪ ਐਜੂਕੇਸ਼ਨ ਖੇਤਰ ਨਾਲ ਟੀਚਰ ਰਹੇ ਨੇ, ਉਹ ਜੁੜੇ ਹੋਏ ਨੇ। ਜਿਹੜਾ ਇੱਕ ਅਧਿਆਪਕ ਹੈ ਉਹ ਬੜਾ ਸੰਵੇਦਨਸ਼ੀਲ ਹੁੰਦਾ ਤੇ ਉਹ ਹਮੇਸ਼ਾ ਸੰਵੇਦਨਸ਼ੀਲ ਮੁੱਦਿਆਂ ਤੇ ਬੋਲਦਾ। ਤੇ ਇਹਨਾਂ ਨੂੰ ਅੱਜ ਤੱਕ ਇਹਨਾਂ ਨੇ ਕਦੇ ਇਸ ਗੱਲ ਬਾਰੇ ਨਹੀਂ ਬੋਲਿਆ ਯਾਰ ਵੀ ਤੁਹਾਨੂੰ ਥੋਥੀਆਂ ਥਾਵਾਂ ਤੇ ਲਿਆ ਕੇ ਥੋਥਾ ਪ੍ਰਚਾਰ ਕਰਾ ਕੇ ਵੀ ਸਾਡੀ ਆਤਮਾ ਤੇ ਇਸ ਗੱਲ ਦਾ ਬੋਝ ਹੈ, ਕਿਉਂਕਿ ਇਹ ਕੁਝ ਕੁ ਚੁਣਿੰਦਾ ਉਹ ਲੋਕਾਂ ਚੋਂ ਨੇ ਪੰਜਾਬ ਦੀ ਸਰਕਾਰ ਚੋਂ ਜਿਹੜੇ ਬੜੇ ਸੁਹਿਰਦ ਤੇ ਪੜ੍ਹੇ ਲਿਖੇ ਲੋਕ ਨੇ। ਇਹ ਉਸ ਚੀਜ਼ ਦੀ 50 50 58 ਸਾਲ ਦੀ ਨੌਕਰੀ ਕਰਕੇ ਐਮਐਲਏ ਬਣੇ ਨੇ। ਇਹਨਾਂ ਨੂੰ ਇਸ ਗੱਲ ਦਾ ਬੜਾ ਚੰਗੀ ਤਰ੍ਹਾਂ ਇਲਮ ਹੈ ਵੀ ਆਲਰੇਡੀ ਜਿਹੜਾ ਪੰਜਾਬ ਦਾ ਐਜੂਕੇਸ਼ਨ ਢਾਂਚਾ ਹੈ ਉਹ ਕਿਹੜੇ ਹਾਲਾਤਾਂ ਵਿੱਚ ਦੀ ਗੁਜ਼ਰ ਰਿਹਾ ਹੈ। ਸਕੂਲਾਂ 'ਚ ਪ੍ਰਿੰਸੀਪਲ ਨਹੀਂ ਹੈਗੇ, ਪੀਣ ਨੂੰ ਪਾਣੀ ਨਹੀਂ, ਬੈਠਣ ਨੂੰ ਤੱਪੜ ਨਹੀਂ ਹੈਗਾ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀਆਂ ਗੱਲਾਂ ਹੁਣ ਇਹਨਾਂ ਨੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਸ਼ੁਰੂ ਕਰੀਆਂ ਨੇ, ਈਵਨ ਕਿ ਪਹਿਲਾਂ ਨਾ ਜਦੋਂ ਤੁਸੀਂ ਆਪਾਂ ਪੜ੍ਹਦੇ ਹੋਵਾਂਗੇ ਸਰਦਾਨਾ ਜੀ, ਸਕੂਲ ਦੇ ਨਾ ਬੋਰਡਾਂ ਤੇ ਆਪਾਂ ਜਾਂਦੇ ਹੁੰਦੇ ਸੀ ਤੇ ਮੂਹਰੇ ਲਿਖਿਆ ਹੁੰਦਾ ਸੀ ਵੀ ਸਿੱਖਣ ਲਈ ਆਓ, ਸੇਵਾ ਲਈ, ਤੇ ਇੱਕ ਮਾਟੋ ਹੁੰਦਾ ਸੀ।
ਸੇਵਾ ਲਈ ਜਾਓ, ਮਾਟੋ।
ਮੈਂ ਸੋਚਦਾ ਵੀ ਹੋ ਸਕਦਾ ਪਹਿਲੇ ਜਿਹੜੇ 10-20 ਸਾਲ ਪਹਿਲਾਂ ਪੜ੍ਹੇ ਨੇ ਉਹ ਸਾਰਿਆਂ ਨੇ ਉਹ ਮਾਟੋ ਪੜ੍ਹਿਆ ਹੋਊ ਬੜੇ ਚੰਗੇ ਤਰੀਕੇ। ਬੋਰਡ ਦੇ ਪਿਛਲੇ ਪਾਸੇ ਇਹ ਗੱਲ ਜ਼ਰੂਰ ਲਿਖੀ ਹੁੰਦੀ ਸੀ। ਹੁਣ ਮਨ 'ਚ ਇਹ ਗੱਲ ਆਉਂਦੀ ਹੈ ਵੀ ਜਿਹੜੀ ਇਹਨਾਂ ਨੇ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਪਹਿਲਾਂ ਤਾਂ ਪੰਜਾਬ ਦੀ ਲੁੱਟ ਕਰੀ ਹੈ। ਵੱਡੇ ਸਕੂਲ ਨੂੰ 20,000 ਰੁਪਈਆ, ਉਦੋਂ ਛੋਟੇ ਸਕੂਲ ਨੂੰ 15,000 ਰੁਪਈਆ, ਪ੍ਰਾਇਮਰੀ ਤੇ ਮਿਡਲ ਨੂੰ 5-5 ਹਜ਼ਾਰ ਰੁਪਈਆ। ਕਾਹਦੇ ਪਿੱਛੇ ਜੀ? ਸਿਰਫ ਉਹ ਬੰਦਿਆਂ ਦੀ ਉੱਥੇ ਚਮਚਾਗਿਰੀ, ਆਓ ਭਗਤ, ਬਦਾਮ ਖਵਾਉਣ ਨੂੰ, ਜਿਹੜੇ ਲੋਕਾਂ ਦੇ ਨਾ ਤਾਂ ਉੱਥੇ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਕੋਈ ਵਿਚਾਰਾ ਕਿਸੇ ਨਾ ਕਿਸੇ ਡੰਮੀ ਅਹੁਦੇ ਤੇ ਹੋ ਸਕਦਾ ਉਹ ਚੇਅਰਮੈਨ ਹੋਵੇ ਜਾਂ ਕੋਈ ਕੁਝ ਹੋਰ ਬਣਾਤਾ ਹੋਵੇ ਜਾਂ ਚੇਅਰਮੈਨ ਬਣਾਤਾ ਹੋਵੇ, ਜਿਨ੍ਹਾਂ ਦਾ ਕਹਿਣ ਦਾ ਮਤਲਬ ਸਿੱਖਿਆ ਨਾਲ ਜਾਂ ਸਕੂਲ ਦੇ ਸਟਾਫ ਨਾਲ ਜਾਂ ਸਕੂਲ ਦੇ ਬੱਚਿਆਂ ਨਾਲ ਦੂਰ ਦੂਰ ਤੱਕ ਤਾਂ ਕੋਈ ਵਾਸਤਾ ਨਹੀਂ। ਤੁਸੀਂ ਉਹਨਾਂ ਲਈ ਟੈਂਟ ਲਾਉਣ ਲਈ, ਉਹਨਾਂ ਲਈ ਤੁਸੀਂ ਅਖਰੋਟ ਖਵਾਉਣ ਲਈ ਤੁਸੀਂ 20,000 ਰੁਪਈਆ ਸਰਕਾਰ ਦੇ ਖਜ਼ਾਨੇ ਚੋਂ ਕੱਢ ਕੇ ਲੋਕਾਂ ਦੀਆਂ ਜੇਬਾਂ 'ਚ ਪਾ ਰਹੇ ਹੋ। ਉਹਨਾਂ ਲੋਕਾਂ ਲਈ ਜਿਹੜੇ ਕਦੇ ਵੀ ਆਪਦੇ ਉੱਥੇ ਖੇਤਰ 'ਚ ਰਹਿੰਦੇ ਹੋਏ ਕਦੇ ਸਿੱਖਿਆ ਲਈ ਸੰਵੇਦਨਸ਼ੀਲ ਨਹੀਂ। ਜਿਹੜੇ ਲੋਕ ਅੱਜ ਕੱਲ੍ਹ ਜਾ ਕੇ ਬਹੁਤੇ, ਸਾਰੇ ਤਾਂ ਚਲੋ ਇੱਕੋ ਜਿਹੇ ਨਹੀਂ ਹੁੰਦੇ, ਬਹੁਤੇ ਬੰਦੇ ਜਾ ਕੇ ਜਿਹੜੇ ਉੱਥੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਵੱਡੇ ਵੱਡੇ ਭਾਸ਼ਣ ਦਿੰਦੇ ਨੇ, ਨਾ ਤਾਂ ਉਹਨਾਂ ਦਾ ਚਾਚਾ, ਨਾ ਭਤੀਜਾ, ਨਾ ਬੱਚਾ, ਨਾ ਕੋਈ ਹੋਰ, ਉਹ ਕਦੇ ਵੀ ਸਰਕਾਰੀ ਸਕੂਲ 'ਚ ਨਹੀਂ ਪੜ੍ਹ ਰਿਹਾ। ਤੁਸੀਂ ਜਾ ਕੇ ਕਦੇ, ਤੁਸੀਂ ਪ੍ਰੈਸ ਨੂੰ ਸੰਬੰਧ ਰਿਲੇਟਡ ਹੋ, ਤੁਸੀਂ ਜਾ ਕੇ ਸਵਾਲ ਕਰੋ ਵੀ ਭਾਜੀ ਤੁਹਾਡੇ ਬੱਚੇ ਕਿੱਥੇ ਪੜ੍ਹਦੇ ਆ?
ਤੁਸੀਂ ਹੁਣ ਤੱਕ ਕਿੱਥੇ ਪੜ੍ਹੇ ਹੋ, ਤੁਸੀਂ ਕਰਿਆ ਕੀ ਹੈ? ਤੇ ਉਹਨੂੰ ਪੁੱਛੋ ਵੀ ਅੱਜ ਤੋਂ ਪਹਿਲਾਂ ਤੁਸੀਂ ਕਦੇ ਸਕੂਲ 'ਚ ਗੇੜਾ ਮਾਰਿਆ? ਤੁਸੀਂ ਕਦੇ ਸਕੂਲ ਨੂੰ, ਮਾਸਟਰਾਂ ਨੂੰ ਇਹ ਗੱਲ ਕਹਿਣੀ ਵੀ ਤੁਸੀਂ ਇਕੱਠ ਕਰੋ, 500 ਤੋਂ ਘੱਟ ਇਕੱਠ ਹੋਇਆ ਤੁਹਾਨੂੰ ਚਾਰਜ ਸ਼ੀਟ ਕਰ ਦਾਂਗੇ, ਵਰਬਲੀ ਆਰਡਰ ਦੇਣੇ, ਇਹ ਤਾਂ ਇੱਕ ਰਾਜ ਵਾਲੀ ਗੱਲ ਨਹੀਂ, ਤਾਂ ਇੱਕ ਗੁੰਡਾਗਰਦੀ ਹੋ ਗਈ। ਤੁਸੀਂ ਮਾਸਟਰਾਂ ਨੂੰ ਟੌਰਚਰ ਕਰ ਰਹੇ ਹੋ, ਬਾਰ-ਬਾਰ ਖੇਤਰਾਂ 'ਚ ਜਾਣ ਨੂੰ ਟੌਰਚਰ ਕਰ ਰਹੇ ਹੋ। ਤੁਸੀਂ ਉੱਥੇ ਟੀਚਰ ਨੂੰ ਕਹਿੰਦੇ ਹੋ, ਪਿੱਛੇ ਜਿਹੇ ਇੱਕ ਲੈਟਰ ਵੀ ਕੱਢਿਆ ਇਹਨਾਂ ਨੇ, ਸਾਡੇ ਕੋਲ ਆਇਆ ਸੀਗਾ, ਕਹਿੰਦੇ ਜੀ ਤੁਸੀਂ ਐਡਾ ਹਾਈ ਸਾਊਂਡ ਸਿਸਟਮ ਲਾਉਣਾ ਜਿਹੜੀ ਬਾਹਰ ਜਿਹੜੇ ਤੁਹਾਡੇ ਮੁਰਦਾਬਾਦ ਦੇ ਕੋਈ ਜਥੇਬੰਦੀਆਂ ਨਾਅਰੇ ਲਾਉਂਦੀਆਂ ਨੇ ਵੀ ਉਹਨਾਂ ਦੀ ਗੱਲ ਨਾ ਸੁਣੇ, ਤੁਹਾਡੀ ਇਹ ਦੂਰ ਤੇ ਸੁਣੇ। ਹੁਣ ਦੱਸੋ ਜੀ, ਇੱਕ ਟੀਚਰ ਕਿੱਥੋਂ ਖੰਨੇ ਵਾਲੇ ਨੂੰ ਲਿਆ ਦੇ ਚੱਕ ਕੇ ਇਹਨਾਂ ਕੋਲੇ?
ਠੀਕ ਹੈ।
ਕਿਤੇ ਪੋਸੀਬਲ ਹੈ ਇਹ ਗੱਲਾਂ? ਕਹਿਣ ਦਾ ਮਤਲਬ ਇਹਨਾਂ ਦੀ ਹਰੇਕ ਗੱਲ 'ਚ ਕੰਟਰਾਡਿਕਸ਼ਨ ਹੈ। ਜੇ ਹੁਣ ਕੋਈ ਫਰਜ਼ ਕਰ ਲਓ ਮਿਡਲ ਸਕੂਲ ਹੈ, ਉਹਦੀਆਂ ਮੈਂ ਮੁਖੀ ਵੀ ਰਿਹਾ, ਟਾਇਲਟ ਸਾਫ਼ ਕਰਨ ਲਈ ਨਾ ਤਾਂ ਕੋਈ ਫੰਡ ਹੈ, ਨਾ ਕੋਈ ਮੁਲਾਜ਼ਮ ਹੈ, ਨਾ ਕੋਈ ਉਹਦੇ ਲਈ ਸੁਵਿਧਾ ਦਿੱਤੀ ਜਾਂਦੀ ਹੈ। ਪਰ ਨਾਲ ਉਹਦੇ ਹਦਾਇਤਾਂ ਸੀ ਸਾਨੂੰ ਵੀ ਤੁਸੀਂ ਬੱਚਿਆਂ ਤੋਂ ਸਾਫ਼ ਨਹੀਂ ਕਰਾਉਣਾ, ਠੀਕ ਹੈ ਜੀ, ਹੋਰ ਕਿਤੋਂ ਸਾਫ਼ ਨਹੀਂ ਕਰਾ ਸਕਦੇ, ਸਾਧਨ ਸਾਡੇ ਕੋਲ ਪੈਸਾ ਹੈ ਨਹੀਂ। ਹੁਣ ਦੱਸੋ ਵੀ ਟੀਚਰ, ਇੱਕ ਮਿਡਲ ਸਕੂਲ ਦਾ ਟੀਚਰ ਕਿ ਹੁਣ ਜੀਭ ਨਾਲ ਚੱਟੂਗਾ ਤੁਹਾਡੀਆਂ ਟਾਇਲਟਾਂ ਨੂੰ? ਜੇ ਕਿਤੇ ਜਿਵੇਂ ਪਹਿਲਾਂ ਭਾਵਨਾ ਬੱਚਿਆਂ 'ਚ ਕੰਮ ਕਰਾਉਣ ਦੀ ਆਉਂਦੀ ਹੈ, ਜੇ ਕਿਤੇ ਬੱਚਿਆਂ ਨੂੰ ਕੋਈ ਲਾ ਲੈਂਦਾ ਦੋ ਫੋਟੋ ਆ ਉੱਤੇ ਆ ਕੇ ਖਿੱਚਣ ਵਾਲੇ ਆਉਂਦੇ, ਆਹ ਦੇਖੋ ਜੀ ਜਵਾਕਾਂ ਤੋਂ ਕੰਮ ਕਰਾਉਂਦੇ ਆ।
ਉਹ ਬਸ ਸਾਡੇ ਵਰਗੇ ਕੈਮਰਾ ਲੈ ਕੇ ਖੜ੍ਹ ਜਾਂਦੇ।
ਉਹਨਾਂ ਨੇ ਨਾਲੇ ਤਾਂ ਇੱਕ ਗੁਰੂ ਸਿੱਖਿਆ ਦੀ ਪਰੰਪਰਾ ਤੋੜਤੀ, ਨਾਲੇ ਬੱਚਿਆਂ 'ਚ ਇੱਕ ਜਿਹੜਾ ਕੰਮ ਕਰਨ ਦਾ ਜਜ਼ਬਾ ਸੀ ਤੇ ਸਿੱਖਣ ਦਾ ਜਜ਼ਬਾ ਸੀ ਉਹ ਤੋੜਤਾ। ਉਹਦੇ ਨਾਲ ਇੱਕ ਪ੍ਰੇਮ ਪੈਦਾ ਹੁੰਦਾ ਸੀ। ਬੱਚੇ ਜਦੋਂ ਅਸੀਂ ਬੂਟਿਆਂ 'ਚ ਪਾਣੀ ਪਾਉਂਦੇ ਸੀ, ਬੱਚਿਆਂ ਨੂੰ ਮਿਹਰ ਹੁੰਦੀ ਸੀ, ਆ ਮੇਰਾ ਬੂਟਾ ਹੈ, ਤੇਰਾ ਬੂਟਾ, ਉਹਨੂੰ ਵੱਡਾ ਕਰਦੇ ਸੀ। ਬੱਚਿਆਂ ਨੂੰ ਮਿਹਰ ਹੁੰਦੀ ਸੀ, ਯਾਰ ਅੱਜ ਟਾਇਲਟ ਆਪਾਂ ਧੋਵਾਂਗੇ, ਕੱਲ੍ਹ ਤੁਸੀਂ ਧੋਵਾਂਗੇ, ਗੰਦ ਨਾ ਪਾਇਓ ਓਏ, ਕੱਲ੍ਹ ਨੂੰ ਸਾਡੀ ਵਾਰੀ ਹੈ। ਇੱਕੋ ਨਾ ਇਕੱਲੀ ਐਦਾਂ ਨਹੀਂ ਸੀ ਵੀ ਬੱਚਿਆਂ ਤੋਂ ਕੰਮ ਕਰਾਉਣਾ, ਉਹਦੇ ਨਾਲ ਬੜੀਆਂ ਭਾਵਨਾਵਾਂ ਵਿਕਸਿਤ ਹੁੰਦੀਆਂ ਸੀਗੀਆਂ।
ਨਹੀਂ, ਆਪਾਂ ਬਾਹਰ ਦੇਖਦੇ ਫੋਰਨ ਦੇ, ਜਿਵੇਂ ਹੁਣ ਆਪਾਂ ਜਾਪਾਨ ਦੇ ਵਿੱਚ ਦੇਖਦੇ ਹਾਂ, ਉਹ ਛੋਟੇ ਬੱਚਿਆਂ ਨੂੰ ਆਪ ਹੀ ਸਕੂਲ 'ਚ ਸਾਰਾ ਕੁਝ ਕਰਨਾ ਪੈਂਦਾ ਹੈ ਜੀ। ਦੇਖੋ ਤੁਸੀਂ, ਆਪਾਂ ਫੋਰਨ ਦੀ ਆਪਾਂ ਟੀਚਰਾਂ ਨੂੰ ਭੇਜਦੇ ਹਾਂ ਟ੍ਰੇਨਿੰਗ ਲੈਣ ਲਈ, ਜੋ ਬੱਚਿਆਂ ਨੂੰ ਇੱਥੇ ਥੋੜ੍ਹਾ ਬਹੁਤਾ ਕੰਮ ਕਰਾ ਲੈਂਦੇ ਆ, ਤਾਂ ਉਹ 'ਚ ਸਾਡੇ ਵਰਗਿਆਂ ਦਾ ਵੀ ਵਿੱਚ ਰੋਲ ਆ ਜਾਂਦਾ, ਅਸੀਂ ਲੈ ਕੇ ਮਾਈਕ ਖੜ੍ਹ ਜਾਂਗੇ, ਤੁਸੀਂ ਬੱਚਿਆਂ ਤੋਂ ਕੰਮ ਕਰਾ ਰਹੇ ਹੋ।
ਬਿਲਕੁਲ।
ਲੇਕਿਨ ਜਾਪਾਨ ਵਰਗੇ ਸ਼ਹਿਰ ਦੇ ਵਿੱਚ ਤਾਂ ਬੱਚੇ ਸਾਰੇ ਸਕੂਲ ਦਾ ਕਲਾਸਾਂ ਹੀ ਬੱਚੇ ਸਾਫ਼
ਜਿੰਨੇ ਬਹੁਤੇ ਬੰਦੇ ਕਹਿਣਾ ਨਹੀਂ ਚਾਹੀਦਾ, 80% ਉਹਨਾਂ ਚੋਂ ਲੀਡਰਾਂ ਦੇ ਸਿਫਾਰਸ਼ੀ ਮਾਸਟਰ ਜਾਂ ਪ੍ਰਿੰਸੀਪਲ ਜਾਂ ਪ੍ਰੋਫੈਸਰ ਸੀ। ਉਹਨਾਂ ਦੂਰ ਦੂਰ ਤੱਕ ਕਿਤੇ ਸੰਵੇਦਨਸ਼ੀਲਤਾ ਨਾਲ, ਐਜੂਕੇਸ਼ਨ ਨਾਲ ਕੋਈ ਵਾਸਤਾ ਹੀ ਨਹੀਂ। ਅਧਿਆਪਕ ਹੋਣਾ, ਦੋ ਚੀਜ਼ਾਂ ਸਮਾਜ 'ਚ ਬੜੀਆਂ ਅਹਿਮ ਨੇ, ਇੱਕ ਸਾਧੂ ਸੰਤ ਜਿਹਨੂੰ ਆਪਾਂ ਪ੍ਰੀਚਰ ਕਹਿ ਲੈਂਦੇ, ਧਾਰਮਿਕ ਪ੍ਰੀਚਰ, ਤੇ ਇੱਕ ਅਧਿਆਪਕ, ਕਿਉਂਕਿ ਦੋਨਾਂ ਤੋਂ ਲੋਕਾਂ ਨੇ ਸੇਧ ਲੈਣੀ ਹੁੰਦੀ ਹੈ। ਜਿੰਨਾ ਤੱਕ ਅਧਿਆਪਕ ਦੇ ਮਨ 'ਚ ਇੱਕ ਭਾਵਨਾ ਨਹੀਂ ਆਉਂਦੀ ਵੀ ਯਾਰ ਮੈਂ ਅਧਿਆਪਕ ਹਾਂ, ਇਹ ਹਾਲੇ ਤੱਕ ਵੀ ਬਹੁਤੇ ਅਧਿਆਪਕ ਆਪਣੇ ਇਹੋ ਜਿਹੇ ਸੀਗੇ ਵੀ ਜਿਹਨਾਂ ਦੇ ਮਨ 'ਚ ਕਦੇ ਭਾਵਨਾ ਹੀ ਨਹੀਂ ਆਈ। ਹੁਣ ਜਿਹੜੇ ਉੱਥੇ ਗਏ ਉਹ ਇਕੱਲੇ ਆਪਦੇ ਦੇਖਣ ਹੀ ਗਏ, ਉਹ ਇੰਪਲੀਮੈਂਟ ਨਹੀਂ ਕਰ ਸਕਦੇ। ਜਦੋਂ ਉਹਨੂੰ ਕਹਿੰਦੇ ਹਾਂ ਵੀ ਤੁਸੀਂ ਦੇਖ ਕੇ ਸਰਕਾਰ ਦਾ ਇੰਨਾ ਪੈਸਾ ਪੱਟਿਆ, ਜਦੋਂ ਉਹਨੂੰ ਕਹਿੰਦੇ ਵੀ ਤੁਸੀਂ ਕੀ ਕਰਨ ਗਏ, ਕੀ ਦੇਖਣ ਗਏ, ਉਹ ਕਹਿੰਦੇ ਅਸੀਂ ਤਾਂ ਸ਼ਹਿਰ ਦੇਖਣ ਹੀ ਗਏ। ਕਿਉਂ? ਦੇਖੋ, ਇਨਫਰਾਸਟ੍ਰਕਚਰ ਬਿਨਾਂ ਕਦੇ ਵੀ ਸਰਦਾਨਾ ਜੀ, ਜਿੰਨ ਤੱਕ ਸਹੂਲਤ ਹੀ ਹੈ ਨਹੀਂ ਤੁਹਾਡੇ ਕੋਲੇ, ਤੁਸੀਂ ਉਹ ਚੀਜ਼ ਨੂੰ ਲਾਗੂ ਕਿਵੇਂ ਕਰੋਗੇ? ਇਹ ਕਿੱਡੀ ਹਾਸੋਹੀਣੀ ਗੱਲ ਹੈ ਪੰਜਾਬ ਸਰਕਾਰ ਦੀ ਵੀ ਦੇਖਣ ਦਾ, ਤੁਸੀਂ ਉਹ ਮੁਲਕ ਚੱਲੇ ਹੋ ਜਿਹੜੇ ਆਪਣੇ ਨਾਲੋਂ 40 ਸਾਲ, 50 ਸਾਲ ਐਡਵਾਂਸ ਨੇ।
ਐਡਵਾਂਸ।
ਤੁਹਾਡੇ ਕੋਲੇ ਬੈਠਣ ਨੂੰ ਤੁਸੀਂ ਐਂ ਕਰੋ, ਮੇਰੇ ਨਾਲ ਚੱਲੋ, ਮੈਂ ਤੁਹਾਨੂੰ 20 ਸਕੂਲ ਕੀ 100 ਸਕੂਲ ਵੀ, 18 800 ਏਜੰਸੀ ਵੈਕੈਂਸੀ ਤੋਂ ਵੱਧ ਖਾਲੀ ਪਈਆਂ ਪ੍ਰਿੰਸੀਪਲਾਂ ਦੀ।
ਆਪਣੇ ਮਾਨਸਾ ਜ਼ਿਲ੍ਹੇ 'ਚ ਬਹੁਤ
ਮਾਨਸਾ ਜ਼ਿਲ੍ਹੇ 'ਚ ਅਨੇਕਾਂ ਖਾਲੀ ਪਈਆਂ, ਪੋਸਟਾਂ ਖਾਲੀ ਪਈਆਂ, ਤੁਹਾਡੇ ਕੋਲੇ ਕੁਝ ਵੀ ਹੈ ਨਹੀਂ, ਲੋਕੀ ਪੱਟੇ ਤੁਰੇ ਜਾਂਦੇ ਨੇ। ਕੱਲਾ ਮੇਰਾ ਛੀਨਾ ਸਕੂਲ ਇੱਕ ਐਸਾ ਸਕੂਲ ਸੀ ਜਿਹ 'ਚ ਮੈਂ ਆਪਦੇ ਉੱਦਮ ਤੇ ਪੈਸੇ ਨਾਲ ਸਰਕਾਰ ਤੋਂ ਮਦਦ ਲੈ ਕੇ 800 ਮੀਟਰ ਦਾ ਟਰੈਕ ਬਣਾਇਆ ਸੀ। ਸੋਚ ਕੇ ਦੇਖੋ, ਕੱਲੇ ਪੰਜਾਬ ਦੇ ਇੱਕ ਸਕੂਲ 'ਚ ਹੀ, ਮਿਡਲ ਸਕੂਲ 'ਚ 800 ਮੀਟਰ ਦਾ ਟਰੈਕ ਹੈ, ਬਾਕੀ ਪੰਜਾਬ ਕੀ ਕਰੀ ਜਾਂਦਾ ਹੈ? ਤੁਹਾਡੇ ਕੋਲੇ ਸੈਰ ਕਰਨ ਨੂੰ, ਖਿਡਾਉਣ ਨੂੰ ਬੱਚਿਆਂ ਖਾਤਰ ਦਾ ਸਕੂਲ ਹੈ ਨਹੀਂ। ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ ਜਾਪਾਨ ਜਾਣ ਦੀਆਂ? ਪਹਿਲਾਂ ਘਰੇ ਤੁਸੀਂ ਆਪਦੇ ਰੋਟੀ ਲਿਆਉਂਗੇ, ਇੱਕ ਰਹਿਣ ਤੇ ਛੱਤ ਲਾਉਂਗੇ, ਪਹਿਲਾਂ ਮਰਸਡੀ ਕਾਰ ਲਾਉਂਗੇ? ਤੁਹਾਨੂੰ ਟ੍ਰੇਨਿੰਗ ਦੇਣ ਤਾਂ ਮਰਸਡੀ ਤੇ ਭੇਜੀ ਜਾਣਾ, ਜਿਹੜੀ ਤੁਹਾਡੇ ਨਾਲ ਦੂਰ ਦੂਰ ਤੱਕ ਤੁਹਾਡੇ ਨਾਲ ਵਾਸਤਾ ਨਹੀਂ ਰੱਖਦੀ। ਘਰੇ ਤੁਹਾਡੇ ਖਾਣ ਨੂੰ ਦਾਣੇ ਹੈ ਨਹੀਂ।
ਦਾਣੇ ਹੈ ਨਹੀਂ ਆਪਣੇ, ਸਹੀ।
ਸਮਝ ਗਏ ਨਾ? ਇਸ ਗੱਲ ਲਈ ਇਹ ਤਾਂ ਬੜੀਆਂ ਸਾਰੀਆਂ ਹਾਸੋਹੀਣੀਆਂ ਗੱਲਾਂ ਨੇ। ਅੱਗਾ ਦੌੜ ਪਿੱਛਾ ਚੌੜ ਪੰਜਾਬ ਸਕੂਲ ਦਾ। ਅਸਲ 'ਚ ਕੀ ਸੀਗਾ, ਇਹ ਪੰਜਾਬ 'ਚ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਪੈਸੇ ਪੱਟ ਕੇ ਆਪਦੀ ਫੋਕੀ ਫੇਮ ਬਣਾ ਕੇ ਬਾਕੀ ਸੂਬਿਆਂ 'ਚ ਇਹ ਦਰਸਾਉਣਾ ਚਾਹੁੰਦੇ ਸੀ ਵੀ ਅਸੀਂ ਪੰਜਾਬ 'ਚ ਪਤਾ ਨਹੀਂ ਸਿੱਖਿਆ ਦੇ ਨਾਂ ਤੇ ਕੀ ਕਰਤਾ। ਜਿਵੇਂ ਇਹਨਾਂ ਨੇ ਲਿਫਾਫਾ ਪਹਿਲਾਂ ਦਿੱਲੀ 'ਚ ਲਾਇਆ, ਦਿੱਲੀ 'ਚ ਇਹਨਾਂ ਦਾ ਇਹੀ ਕੰਮ ਰਿਹਾ, ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ। ਉਹ ਪਤਾ ਲੱਗਿਆ ਸੋਧੀ ਹੋਰ ਹੀ 500-500 ਕਰੋੜ ਦੇ ਚੱਕਰ 'ਚ ਫਸ ਗਈ। ਇੱਕ ਇੱਕ ਸਕੂਲ ਨੂੰ ਬਣਾਉਣ ਦੇ ਚੱਕਰ 'ਚ ਹੋ ਗਏ। ਆਪਣੇ ਏਰੀਏ 'ਚ, ਬਲਾਕ 'ਚ ਹੁਣ ਪਿੱਛੇ ਜੇ ਪਤਾ ਲੱਗਿਆ ਹੈਗਾ ਵੀ 84-84 ਹਜ਼ਾਰ ਦੇ ਆਰਓ ਹੀ ਪਾਤੇ ਇਹਨਾਂ ਨੇ, ਮਾਂ ਦੇ ਪੁੱਤਾਂ ਨੇ। 12,000 ਵਾਲਾ ਇੱਕ ਆਰਓ ਜਿਹੜਾ ਬੱਚਿਆਂ ਦੇ ਸਕੂਲਾਂ 'ਚ ਲੱਗਣਾ, ਉਹ 84,000 ਦਾ ਪਾਤਾ।
ਨਹੀਂ, ਫਿਰ ਉਸ ਤੇ ਤਾਂ ਸਰ ਆਪਣੇ ਜਿਵੇਂ ਆਪਣੇ ਏਰੀਏ 'ਚ ਹੀ ਆਪਣੇ ਕਾਰਵਾਈ ਹੋਈ ਹੈ, ਬੀਡੀਪੀਓ ਆਪਣੇ ਕਾਰਵਾਈ ਹੋਈ ਉਹਨਾਂ ਤੇ, ਐਮਐਲਏ ਸਾਹਿਬ ਨੇ ਕਾਰਵਾਈ ਕੀਤੀ ਹੈ, ਕੋਈ ਇਸ ਤਰ੍ਹਾਂ ਕਾਰਵਾਈ ਕੀਤੀ ਹੈ ਤਾਂ ਕਹਿੰਦੇ ਅਸੀਂ ਕਾਰਵਾਈ ਕਰ ਰਹੇ ਹਾਂ।
ਨਹੀਂ, ਦੇਖੋ, ਸਰਕਾਰ ਕਾਰਵਾਈ ਕਰ ਰਹੀ ਹੈ ਉਹਦੇ, ਦੇਖੋ, ਕੀ ਇਹ ਹੋ ਸਕਦਾ ਬਿਨਾਂ ਸ਼ਹਿ ਤੋਂ ਇੱਕ ਬੰਦਾ ਕੋਈ ਐਜ਼ ਅ ਸਰਕਾਰੀ ਮੁਲਾਜ਼ਮ ਇਹ ਗੱਲ ਕਰਦੇ? ਉਹਦੀਆਂ ਤਾਰਾਂ ਤੱਕ ਕਿਉਂ ਨਹੀਂ ਜਾਂਦੇ? ਕਿਉਂਕਿ ਕਿਤੇ ਨਾ ਕਿਤੇ ਉਹ ਤਾਰਾਂ ਘੁੰਮ ਘੁਮਾ ਕੇ ਹੋ ਸਕਦਾ ਸਰਕਾਰ ਨਾਲ ਜੁੜਦੀਆਂ ਹੋਣ। ਜੇ ਇਕੱਲਾ ਇੱਕ ਬੀਡੀਓ ਤੇ ਤੁਸੀਂ ਪਰਚਾ ਕਰਤਾ, ਕੀ ਇਕੱਲੇ ਬੀਡੀਓ ਨਹੀਂ 84,000 ਦੇ ਵੇਚ, ਤੁਸੀਂ ਮੈਨੂੰ ਦੱਸੋ ਕਿਵੇਂ ਪੋਸੀਬਲ ਹੈ? ਕੋਟੇਸ਼ਨ ਆਈਆਂ ਹੋਣਗੀਆਂ, ਕਿਸੇ ਮੁਲਾਜ਼ਮ ਦੀ ਡਿਊਟੀ ਲੱਗੀ ਹੋਊਗੀ, ਕਿਸੇ ਬੰਦੇ ਨੇ ਉਹ ਖਰੀਦੇ ਹੋਣੇ ਕਿ ਨਹੀਂ ਕਿਤੇ। ਇੱਕ ਪ੍ਰੋਸੈਸ ਹੈ ਬਾਕਾਇਦਾ, ਜੇ 10 ਚੀਜ਼ਾਂ ਤੋਂ ਕੋਟੇਸ਼ਨ ਆਈ ਹੈ, ਫਿਰ ਉਹ ਪਾਸ ਹੁੰਦੀ ਹੈ, ਫਿਰ ਉਹ ਲੱਗਣਗੇ, ਚੇਨ ਬਣਦੀ ਹੈ ਨਾ ਜੀ।
ਚੇਨ ਬਣ
ਕੱਲਾ BDO is not a authentic power we BDO ਨੇ ਕਿਹਾ ਵੀ ਆ ਮੈਂ ਦੁਕਾਨ ਤੋਂ ਇੰਨੇ ਖਰੀਦਦਾ ਜੀ, ਇਹ 84,000 ਮੈਂ ਬਿੱਲ ਕੱਟਦਾ ਜੀ, ਕਿਵੇਂ ਪੋਸੀਬਲ ਹੈ? ਕਿਉਂ ਉਹ ਆਵਾਜ਼ ਦਬਾ ਦਿੱਤੀ ਗਈ? ਹੋ ਸਕਦਾ ਉਹ ਕਿਤੇ ਨਾ ਕਿਤੇ ਰਿਲੇਟ ਕਰਦੀ ਹੋਵੇ ਸਰਕਾਰ ਨਾਲ।
ਤੁਸੀਂ ਦੇਖੋ, ਕੱਲ੍ਹ ਵੀ ਧੂਰੀ ਦੇ ਵਿੱਚ ਮਾਨ ਸਾਹਿਬ ਨੇ ਆਏ, ਮੀਟਿੰਗ ਲਈ ਆ ਉੱਥੇ, ਉੱਥੇ ਉਹਨਾਂ ਨੇ ਇਹੀ ਕੁਛ ਹੀ ਕਿਹਾ ਗਿਆ ਕਿ ਬਈ ਤੁਸੀਂ ਕੋਈ ਅਗਰ ਗਲਤ ਕੰਮ ਕਰਦਾ ਹੈ, ਕੋਈ ਠੇਕੇਦਾਰ ਗਲਤ ਕਰਦਾ ਤਾਂ ਕੰਮ ਰੋਕ ਦਿਓ ਉਹਨਾਂ ਦਾ।
ਤੁਸੀਂ ਮੈਨੂੰ ਇੱਕ ਗੱਲ ਸਮਝਾਓ ਸਰਦਾਨਾ ਸਾਹਿਬ, ਇਹਨਾਂ ਨੇ ਪਿੱਛੇ ਜਿਹੇ ਇਹ ਗੱਲ ਕਹੀ ਵੀ ਨਸ਼ਾ ਮੁਕਤ ਪੰਜਾਬ ਕਰਾਂਗੇ, ਆਹ ਨੰਬਰਾਂ ਤੇ ਤੁਸੀਂ ਕਾਲ ਕਰੋ ਤੇ ਨਸ਼ੇ ਵਾਲੇ ਸਮਗਲਰਾਂ ਦਾ ਸਾਨੂੰ ਦੱਸੋ ਜਾਂ ਸ਼ਿਕਾਇਤ ਕਰੋ। ਕੀ ਪੰਜਾਬ ਸਰਕਾਰ ਦਾ ਵਿਭਾਗ ਜਿਹੜਾ ਸੀਆਈਡੀ ਹੈ ਜਾਂ ਪੁਲਿਸ ਡਿਪਾਰਟਮੈਂਟ ਹੈ, ਉਹਨੂੰ ਇਹ ਗੱਲਾਂ ਪਤਾ ਨਹੀਂ? ਤੇ ਕੀ ਇੱਕ ਜਨਸਧਾਰਨ ਬੰਦੇ ਨੇ ਕੰਪਲੇਂਟ ਕਰਕੇ ਆਪਦੇ ਘਰ ਕੋਈ ਆਪਦਾ ਮੌਤ ਸਹੇੜਨੀ ਹੈ? ਤੁਸੀਂ ਪੰਜਾਬ ਦੇ ਹਾਲਾਤ ਦੇਖੋ ਵੀ ਉੱਥੇ ਤੁਹਾਡੀ ਏਦੂੰ ਪਹਿਲਾਂ ਕਿੰਨੇ ਬੰਦਿਆਂ ਦੇ, ਜਿਨ੍ਹਾਂ ਨੇ ਨਸ਼ੇ ਨੂੰ ਰੋਕਣ ਵਾਲੇ ਬੰਦਿਆਂ ਦੀ ਵਿਰੋਧ ਕਰਿਆ, ਕਿੰਨੇ ਬੰਦੇ ਮਾਰਤੇ?
ਤੁਹਾਡੇ ਸਾਹਮਣੇ ਮੁੱਦਕੀ ਪਹਿਲਾਂ ਮਾਰ ਕੇ ਹਟੇ ਨੇ, ਉਹਨਾਂ ਦੇ ਘਰ ਫੂਕਤੇ ਇਹਨਾਂ ਨੇ। ਇੱਕ ਪਿੰਡ 'ਚ ਬਾਕਾਇਦਾ ਜਿਹੜਾ ਨਸ਼ੇ ਵਾਲੇ ਦਾ ਵਿਰੋਧ ਕਰਦਾ, ਉਹਦੇ ਘਰ ਫੂਕਤਾ, ਉਹਨੂੰ ਕੀ ਨਿਆਂ ਮਿਲਿਆ?
ਪੰਜਾਬ ਸਰਕਾਰ ਤਾਂ ਕਹਿ ਰਹੀ ਕਿ ਅਸੀਂ 31 ਤਰੀਕ ਤੋਂ ਪੰਜਾਬ ਨੂੰ ਨਸ਼ਾ ਮੁਕਤ ਕਰ ਰਹੇ ਹਾਂ ਪੂਰਾ, ਉਸਦਾ ਜ਼ੋਰਾਂ ਸ਼ੋਰ ਤੇ ਕੰਮ ਚੱਲ ਰਿਹਾ, ਉਸਦੇ ਵਿੱਚ ਦੋ ਰੈਲੀਆਂ ਕੱਢਣੀਆਂ ਨੇ, ਪਿੰਡਾਂ ਪਿੰਡਾਂ 'ਚ ਜਾਣਾ, ਸ਼ਹਿਰ ਸ਼ਹਿਰ 'ਚ ਜਾਣਾ, ਵੀ ਸਾਡਾ ਪੰਜਾਬ ਨਸ਼ਾ ਮੁਕਤ ਹੋ ਗਿਆ।
ਦੇਖੋ, ਇਹ ਸਭ ਬੱਚਕਾਨਾ ਗੱਲਾਂ ਨੇ। ਇਹਨਾਂ ਨੂੰ ਦੇਖ ਕੇ ਬਾਕੀ ਸੂਬਿਆਂ ਦੇ ਸੀਐਮ, ਸੈਂਟਰ ਤੇ ਬਾਕੀ ਸਰਕਾਰਾਂ ਹੱਸਦੀਆਂ ਨੇ। ਇਹ ਤਾਂ ਇਕੱਲਾ ਆਪਣਾ ਇੱਕ ਪੰਜਾਬ ਹੈ। ਦੁਨੀਆ ਦੇ, ਮੈਂ ਅਮਰੀਕਾ 'ਚ ਵੀ 4 ਸਾਲ ਲਾ ਕੇ ਆਇਆ, 2003 ਤੋਂ ਲੈ ਕੇ 7-8 ਤੱਕ ਮੈਂ ਉੱਥੇ ਸੀ। ਵਰਲਡ 'ਚ ਕੋਈ ਇੱਕ ਅੱਧਾ ਪਰਸੈਂਟ ਇਹੋ ਜਿਹਾ ਮੁਲਕ ਹੋਵੇ ਜਿੱਥੇ ਪੂਰਨ ਨਸ਼ਾ ਖਤਮ ਹੋ ਗਿਆ ਹੋਵੇ, ਠੀਕ ਹੈ, ਤਾਂ ਉਹ ਮੰਨ ਸਕਦੇ ਆ। ਪੰਜਾਬ ਤੱਕ ਹੀ, ਅਦਰਵਾਈਜ਼ ਦੁਨੀਆ 'ਚ ਕਿਤੇ ਵੀ ਨਸ਼ਾ ਕਦੇ ਖਤਮ ਨਹੀਂ ਹੁੰਦਾ ਹੁੰਦਾ। ਹਾਂ, ਇੱਕ ਤਾਂ ਨਸ਼ੇ ਦੀ ਕਿਸਮ, ਇੱਕ ਨਸ਼ੇ ਨਾਲ ਹੋ ਰਹੀਆਂ ਇਨਫਰਾਸਟ੍ਰਕਚਰ ਕੀ ਬਣ ਰਿਹਾ, ਇੱਕ ਨਸ਼ੇ ਨਾਲ ਹੋਣ ਵਾਲਾ ਗਾਂਹ ਜਿਹੜਾ ਘਟਨਾਵਾਂ ਲਾ ਲਓ ਜਾਂ ਸਿਸਟਮ ਕੀ ਫੈਲ ਰਿਹਾ, ਉਹ ਚੀਜ਼ ਨੂੰ ਸਰਕਾਰ ਨੇ ਰਿਲੇਟ ਕਰਨਾ ਹੁੰਦਾ। ਜਿਵੇਂ ਫਰਜ਼ ਕਰ ਲਓ ਆਪਣੇ ਰਵਾਇਤੀ ਨਸ਼ੇ ਨੇ, ਭੁੱਕੀ ਹੋਈ, ਅਫੀਮ ਹੋਈ, ਉਹਦੇ ਨਾਲ ਖਾ ਕੇ ਕਿਹੜਾ ਮਰਦਾ ਹੈ? ਠੀਕ ਹੈ, ਤੁਸੀਂ ਬੜੀ ਇੱਕ ਭੁੱਕੀ ਵਾਲਾ ਪਿੱਛੇ FIR ਦੇਖੀ ਹੋਣੀ, ਇੱਕ ਤਾਂ ਲਿਫਾਫਾ ਸੀ ਵਿਚਾਰੇ ਦਾ, ਭੁੱਕੀ ਵਾਲੇ ਦਾ ਪਰਚਾ ਦੇ ਦਿੱਤਾ।
ਲਿਫਾਫੇ ਦਾ ਹੀ ਪਰਚਾ ਦੇ ਦਿੱਤਾ ਸੀ ਉਸ ਤੇ।
ਤੇ ਐਡਾ ਹੱਥ ਹੋ ਜਾਣਾ ਬਿਆਨ ਪੁਲਿਸ ਦੇ ਚੰਗੇ ਅਫਸਰ ਦਾ, ਜਿਹੜਾ ਜ਼ਿਲ੍ਹੇ ਲੈਵਲ ਦਾ ਅਫਸਰ ਹੈ, ਉਹ ਕਹਿੰਦਾ ਜੀ ਹੋ ਸਕਦਾ ਉਹ ਸਮਗਲਿੰਗ ਕਰਦਾ ਹੋਵੇ। ਉਹ 100 ਗ੍ਰਾਮ ਭੁੱਕੀ ਜੇਬ 'ਚ, ਤੁਹਾਨੂੰ ਸਮਗਲਿੰਗ ਵਾਲਿਆਂ ਦਾ ਨਹੀਂ ਪਤਾ? ਇਹ ਕਦੇ ਹੋ ਸਕਦਾ? ਜਿਹੜੀ ਚੀਜ਼ ਤੇ ਕੱਸ ਲਾਉਣਾ ਸੀ, ਇਹਨਾਂ ਨੂੰ ਸ਼ਰੇਆਮ ਪਤਾ ਹੈ ਵੀ ਕਿੱਥੋਂ ਚਿੱਟਾ ਬਣਦਾ ਹੈ, ਤੇ ਇਹ ਸਾਰਾ ਚਿੱਟਾ, ਐਫੇਡਰੀਨ ਵਗੈਰਾ ਜਿੰਨੀਆਂ ਗੰਦਮੰਦ ਹੋਰ ਨੇ, ਉਹ ਸਾਰੇ ਇਕੱਠੇ ਕਰਕੇ ਆਉਂਦੇ ਨੇ। CID police ਦਾ ਬਹੁਤ ਵੱਡਾ ਵਿਭਾਗ ਹੈ। ਇਹ ਨਸ਼ਾ ਤਾਂ ਕੀ, ਇੱਕ ਬਾਈ ਜੀ ਸੂਈ ਨਹੀਂ ਜਾਣ ਦਿੰਦੀ।
ਆਈ ਤੇ ਆ ਜੇ
ਪੁਲਿਸ ਆਪਣੀ ਆਈ ਤੇ ਆ ਜਾਏ, ਖਾਕੀ ਵਰਦੀ ਸ਼ੇਰ ਦੀ ਖੱਲ। ਮੇਰੇ ਅੱਧੇ ਰਿਸ਼ਤੇਦਾਰ ਪੁਲਿਸ 'ਚ ਨੇ, ਮੇਰੇ ਬਹੁਤੇ ਮਿੱਤਰ ਪੁਲਿਸ ਅਫੀਸਰ ਨੇ। ਜਦੋਂ ਇਹ ਕਿਤੇ ਆਪਦੀ ਤੇ ਆ ਜਾਂਦੇ ਨੇ, ਬਾਲ ਨਹੀਂ ਲੰਘਣ ਦਿੰਦੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਕਿਤੇ ਨਾ ਕਿਤੇ ਹੋ ਸਕਦਾ ਬਹੁਤੇ ਪੁਲਿਸ ਅਫਸਰ 90% ਤੱਕ ਚੰਗੇ ਨੇ, ਹੋ ਸਕਦਾ ਕੁਝ ਕਾਲੀਆਂ ਭੇਡਾਂ ਹਰੇਕ ਥਾਂ ਤੇ ਹੁੰਦੀਆਂ ਨੇ, ਪਰ ਉਹਨਾਂ ਦੀ ਮਜਬੂਰੀ ਕੀ ਹੈ, ਉਹ ਅਕਸਰ ਦੱਸਦੇ ਨੇ ਵੀ ਅਸੀਂ ਪੋਲੀਟੀਕਲ ਸਿਸਟਮ 'ਚ ਬੱਝੇ ਹੋਏ ਹਾਂ, ਸਾਡੀਆਂ ਮਜਬੂਰੀਆਂ ਨੇ। ਇਹਦਾ ਮਤਲਬ ਸਰਕਾਰ ਹੀ, ਜਿਵੇਂ ਉਹ ਗਾਣੇ ਵਾਲੇ ਨੇ ਕਿਹਾ ਸੀ, ਸਰਕਾਰ ਹੀ ਵਿਕਾਉਂਦੀ ਹੈ ਚਿੱਟਾ। ਤੇ ਕਹਿਣ ਦਾ ਮਤਲਬ ਕੀ, ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਦੋਂ ਇਹ ਭੁੱਕੀ ਅਫੀਮ ਜਾਂ ਕੋਈ ਹੋਰ ਇਹੀ ਗਲਤ ਚੀਜ਼ ਨਹੀਂ ਵਿਕ ਸਕਦੀ, ਚਿੱਟਾ ਕਿਵੇਂ ਵਿਕੀ ਜਾਂਦਾ? ਉਹਦੇ ਪਿੱਛੇ ਵੀ ਮੈਨੂੰ ਉਹਨਾਂ ਨੇ ਕਈ ਕਾਰਨ ਦੱਸੇ, ਮੇਰੇ ਮਿੱਤਰਾਂ ਨੇ, ਪੁਲਿਸ ਅਫੀਸਰਸ ਨੇ। ਉਹ ਕਹਿੰਦੇ ਜੀ ਇੱਕ ਤਾਂ ਇਹ 'ਚ ਪੈਸਾ ਬਹੁਤ ਬਣਦਾ ਇਹਨਾਂ ਨੂੰ, ਇੱਕ ਜਿਨ੍ਹਾਂ ਨੂੰ ਇਹ 'ਚੋਂ ਕੋਈ ਸਮੈਲ ਸਮੁਲ ਨਹੀਂ ਆਉਂਦੀ, ਇੱਕ ਇਹ ਬਣਿਆ ਕੈਮੀਕਲ ਦਾ ਹੁੰਦਾ ਹੈ, ਤੇ ਮੌਤ ਇਹਦੇ ਨਾਲ ਡੈੱਡ ਸ਼ੋਰ ਹੈ ਜੀ। ਇਹ ਜਦੋਂ ਪੈਸਾ ਵੱਧ ਬਣਦਾ ਹੈ, ਸਮੈਲ ਨਹੀਂ ਆਉਂਦੀ, ਫੜਿਆ ਨਹੀਂ ਜਾਂਦਾ, ਕੋਈ ਛੋਟੀ ਮੋਟੀ ਪੁੜੀ, ਕਹਿੰਦੇ ਗ੍ਰਾਮ ਵੀ, ਮੈਂ ਤਾਂ ਇਹ ਸੁਣਿਆ ਸੀ 5-4 ਹਜ਼ਾਰ ਦਾ ਗ੍ਰਾਮ ਹੈ। ਸੋਚ ਕੇ ਦੇਖੋ, 1 ਗ੍ਰਾਮ ਪਾਉਣਾ ਜੇਬ 'ਚ ਕਿੱਡਾ ਕੁ ਔਖਾ ਹੈ, ਜਾਂ ਕਿਸੇ ਚੀਜ਼ 'ਚ ਲੁਕਾਉਣਾ ਕਿੰਨਾ ਔਖਾ ਹੈ। ਜੇ ਅਫੀਮ ਭੁੱਕੀ ਦੀ ਕੋਈ ਸਮਗਲਿੰਗ ਕਰੂਗਾ, ਹੁਣ ਭੁੱਕੀ ਤਾਂ ਮੈਨੂੰ ਲੱਗਦਾ ਜੇ ਕਿਲੋ ਐਡੀ ਹੋ ਜਾਂਦੀ ਉਹ ਤਾਂ ਫੜਨੀ ਵੀ ਸੌਖੀ ਹੈ। ਕਹਿਣ ਦਾ ਮਤਲਬ ਜਿਹੜੇ ਨਸ਼ੇ ਰਵਾਇਤੀ ਸੀਗੇ, ਜਿਨ੍ਹਾਂ ਨਾਲ ਲੋਕ ਮਰਦੇ ਨਹੀਂ ਸੀ, ਕੰਮ ਕਰਦੇ ਸੀ, ਦੇਸ਼ ਦੀ ਆਰਥਿਕਤਾ ਸਹੀ ਚੱਲਦੀ ਸੀ। ਹੁਣ ਹਿੰਦੁਸਤਾਨ ਦੇ 12 ਸੂਬਿਆਂ 'ਚ ਹੀ ਖੇਤੀ ਹੁੰਦੀ ਹੈ ਤੇ ਪੰਜਾਬ 'ਚ ਕਿਉਂ ਨਹੀਂ ਹੁੰਦੀ? ਜਦੋਂ ਮਾਨ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਨੇ ਇੱਕ MP ਹੁੰਦੇ ਸੀ, ਉਦੋਂ ਸੰਸਦ 'ਚ ਪਿੱਟੇ ਸੀ। ਤੇ ਉਦੋਂ ਪਹਿਲਾਂ ਭਗਵੰਤ ਮਾਨ ਸਾਹਿਬ ਇਹ ਗੱਲ ਕਹਿੰਦੇ ਰਹੇ ਨੇ ਵੀ ਜਦੋਂ ਮੈਂ ਪੰਜਾਬ 'ਚ ਆ ਗਿਆ, ਮੈਂ ਖੇਤੀ ਕਰੂੰ, ਮੈਂ ਅਫੀਮ ਭੁੱਕੀ ਦੀ ਖੇਤੀ ਲਾਗੂ ਕਰਾਊਂ, ਮੈਂ ਲਾਇਸੈਂਸ ਬਣਾਊਂ। ਕਿਉਂ ਨਹੀਂ ਬਣਾ ਰਹੇ? ਕਿਉਂ ਨਹੀਂ ਲਾਗੂ ਕਰੀ? 3 ਸਾਲ ਹੋ ਗਏ ਉਹਨਾਂ ਗੱਲਾਂ ਦੇ ਲਿਫਾਫਿਆਂ ਨੂੰ।
ਸਮਝ ਗਏ ਨਾ? ਵੀ ਇਸ ਗੱਲ ਲਈ ਇਹ ਸਾਰੀਆਂ ਨਸ਼ੇ ਵਾਲੀਆਂ ਗੱਲਾਂ ਸੀਗੀਆਂ। ਹੁਣ ਨਸ਼ਾ 31 ਤਰੀਕ ਤੋਂ ਬਾਅਦ ਇਹੋ ਜਿਹਾ ਕਿਹੜਾ ਬੈਰੀਅਰ ਹੈ ਜਿਹੜਾ ਤੁਸੀਂ ਲਾ ਦੋਗੇ ਜਿਹਦੇ ਨਾਲ ਨਸ਼ਾ ਨਹੀਂ ਵਧੂਗਾ? ਸਮਕਾ ਨਸ਼ਾ ਵਧੂਗਾ। ਕਿਉਂ? ਇਹਨਾਂ ਨੇ ਇਹ ਗੱਲ ਕਹਿਤੀ ਵੀ 31 ਤਰੀਕ ਤੋਂ ਬਾਅਦ ਜਿੱਥੇ ਨਸ਼ਾ ਫੜਿਆ ਗਿਆ, ਉਹ ਪੁਲਿਸ ਅਫਸਰ ਜ਼ਿੰਮੇਵਾਰ ਹੋਊ। ਜੋ ਪੁਲਿਸ ਅਫਸਰ ਜ਼ਿੰਮੇਵਾਰ ਹੋਊ, ਉਹ ਫੜ ਕੇ ਪਰਚਾ ਕਿਉਂ ਦੇਊਗਾ ਜੀ? ਜਦੋਂ ਤੁਸੀਂ ਪੁਲਿਸ ਅਫਸਰ ਹੋ, ਤੁਹਾਨੂੰ ਪਤਾ 31 ਤਰੀਕ ਤੋਂ। ਹੁਣ ਦੇਖੋ, ਪੁਲਿਸ ਅਫਸਰ ਕੋਈ ਐਂ ਤਾਂ ਹੈ ਨਹੀਂ ਵੀ 24 ਘੰਟੇ ਲੋਕਾਂ ਦੇ ਘਰਾਂ 'ਚ ਤੁਰੇ ਫਿਰਦੇ ਵਿਚਾਰੇ, ਉਹਨਾਂ ਦੀ ਆਪਦੀ ਪਰਸਨਲ ਲਾਈਫ ਹੀ ਹੈ। ਪੁਲਿਸ ਤਾਂ ਇੰਨੀ ਸਟ੍ਰੈਸ 'ਚ ਆ ਆਲਰੇਡੀ ਪਹਿਲਾਂ, 24 ਘੰਟੇ ਦੀ ਉਹਨਾਂ ਤੋਂ ਡਿਊਟੀ ਲੈਂਦੇ ਨੇ, ਸਾਧਨ ਉਹਨਾਂ ਨੂੰ ਕੋਈ ਦਿੰਦੇ ਨਹੀਂ, ਕਿਸੇ ਕਿਸਮ ਦੀ ਸਹੂਲਤ ਨਹੀਂ ਵਿਚਾਰਿਆਂ ਨੂੰ। 30-30 ਹਜ਼ਾਰ ਤੇ ਮੁੰਡੇ ਨਵੇਂ ਕੰਮ ਕਰਦੇ ਆ, ਠੀਕ ਹੈ ਜੀ। ਬਹੁਤੇ ਇਹਨਾਂ ਨੇ ਰਾਜਨੀਤਿਕ ਨੇ ਧਾੜਾਂ ਦੀ ਧਾੜ ਆਪਦੇ ਥਾਣਿਆਂ 'ਚੋਂ ਕੱਢ ਕੱਢ ਆਪਦੀਆਂ ਮਾਵਾਂ ਨਾਲ, ਭੈਣਾਂ ਨਾਲ ਗਨਮੈਨ ਲਾ ਛੱਡੇ ਨੇ। ਜਿਹੜੇ ਕਦੇ ਇਹਨਾਂ ਦੇ ਪਰਿਵਾਰਾਂ ਤੇ ਹੱਸਦੇ ਸੀ, ਉਹੀ ਭਗਵੰਤ ਮਾਨ ਸਾਹਿਬ ਨਾਲ 200 ਘਰ ਹੁੰਦੀ ਹੈ। ਉਹਨਾਂ ਦੀ ਮਦਰ ਦੱਸੋ ਕਿਹੜੀ ਪੋਸਟ ਤੇ ਨੇ, ਸਮਝ ਗਏ ਨਾ? ਹੁਣ ਬਹੁਤੇ ਇਹਨਾਂ ਦੇ ਲੀਡਰ, ਚੇਅਰਮੈਨ ਸਾਰੇ ਗਨਮੈਨ ਲਈ ਫਿਰਦੇ ਨੇ। ਆਪਣੇ ਏਰੀਏ ਦੇ ਕਈ ਬੰਦੇ ਐਸੇ ਗੱਲ ਕਹਿੰਦੇ ਸੀ ਵੀ ਅਸੀਂ ਤਾਂ ਗਨਮੈਨ ਵੀ ਇਹਨਾਂ ਦੇ, ਉਹਨਾਂ ਕੋਲੇ ਸਿਕਿਉਰਟੀਆਂ ਤੁਰੀਆਂ ਫਿਰਦੀਆਂ ਨੇ, ਕੀ ਕਰ ਰਹੇ, ਕੀ ਖਤਰਾ ਹੈ? ਜਦੋਂ ਇਹਨਾਂ ਦਾ ਇੱਕ ਲੀਡਰ ਪੰਜਾਬ ਦਾ ਭਗਵੰਤ ਮਾਨ ਮੌਜੂਦਾ ਸੀਐਮ ਇਹ ਗੱਲ ਕਹਿੰਦਾ ਸੀ ਵੀ ਇਹ ਤੁਹਾਨੂੰ ਇੰਨੀ ਸੁਰੱਖਿਆ ਦੀ ਲੋੜ ਹੈ, ਤੁਸੀਂ ਮੁਰਗੀ ਖਾਨੇ ਖੋਲ੍ਹ ਲਓ। ਹੁਣ ਮੁਰਗੀ ਖਾਨੇ ਆਪ ਕਿਉਂ ਨਹੀਂ ਖੋਲ੍ਹ ਲੈਂਦੇ? ਇੰਨੀ ਇਹਨਾਂ ਨੂੰ ਸੁਰੱਖਿਆ ਦੀ ਕੀ ਲੋੜ ਹੈ? ਠੀਕ ਹੈ ਨਾ? ਵੀ ਇਸ ਗੱਲ ਲਈ ਇਹ ਗੱਲਾਂ ਇਹਨਾਂ ਦੀਆਂ ਹਾਥੀ ਕੇ ਦਾੰਤ ਦਿਖਾਨੇ ਕੋ ਔਰ ਖਾਨੇ ਕੋ ਔਰ। ਪਹਿਲਾਂ ਇਹਨਾਂ ਨੇ ਬੀਬੀਐਮਬੀ ਤੇ ਇਹੀ ਕੰਮ ਕਰਿਆ, ਪਹਿਲਾਂ ਪੰਜਾਬ ਦੇ ਪਾਣੀਆਂ ਤੇ ਇਹੀ ਰੌਲਾ ਪਾਇਆ। ਹੁਣ ਦੇਖੋ, ਕੱਲ੍ਹ ਬਹਿ ਕੇ ਕਹਿੰਦਾ, "ਹਾਂਜੀ, ਅਸੀਂ ਚੰਗਾ ਪਾਣੀ ਦੇਵਾਂਗੇ।" ਪੰਜਾਬ ਨੂੰ ਇਸ ਗੱਲ ਤੇ ਗੁੰਮਰਾਹ ਕਰਿਆ ਵੀ ਜਿਹੜਾ ਪੀਣ ਵਾਲਾ ਇਕੱਲਾ ਹਰਿਆਣੇ ਦਾ ਪਾਣੀ ਸੀ, ਉਹ 4400 ਕਿਊਸਿਕ ਪਹਿਲਾਂ ਹੀ ਜਾਂਦਾ ਸੀ। ਉਹੀ 3 ਸਾਲ ਤੁਸੀਂ ਪਹਿਲਾਂ ਦੇਈ ਜਾਣਾ, 3 ਸਾਲ ਪਹਿਲਾਂ ਤੁਸੀਂ ਕਿਉਂ ਨਹੀਂ ਬੋਲੇ? ਕਿ ਤੁਹਾਨੂੰ ਗਿਆਨ ਨਹੀਂ ਸੀ? ਅੱਜ ਆ ਕੇ ਤੁਸੀਂ ਪੰਜਾਬ ਦੇ ਰਾਖੇ ਬਣਦੇ ਹੋ, ਪਾਣੀ ਵੰਡਦੇ ਹੋ, ਹਫ਼ਤਾ 15 ਦਿਨ ਇਸ ਗੱਲ ਤੇ ਡਰਾਮਾ ਕਰਦੇ ਹੋ, ਡੈਮ ਤੇ ਜਾ ਕੇ ਤੁਸੀਂ ਰੋਜ਼ ਬਹਿੰਦੇ ਹੋ। ਅੱਜ ਤੁਸੀਂ ਕਹਿੰਦੇ ਹੋ, "ਹਾਂ ਜੀ, ਚੰਗਾ ਤੁਹਾਡੇ ਹਿੱਸੇ ਦਾ ਪਾਣੀ ਛੱਡਿਆ।" ਗੱਲ ਹੈ ਕੋਈ ਯਾਰ ਇਹ? ਤੁਸੀਂ ਕਿਹਨੂੰ ਮੂਰਖ ਬਣਾ ਰਹੇ ਹੋ? ਕਿਹਨੂੰ ਮੂਰਖ ਬਣਾ ਰਹੇ ਹੋ ਤੁਸੀਂ? 3 ਸਾਲ ਦੇ ਤੁਹਾਨੂੰ ਪਾਣੀ ਜਾਂਦੇ ਨਹੀਂ ਪਤਾ, ਕਿ ਤੁਹਾਨੂੰ ਐਂ ਨਹੀਂ ਪਤਾ ਵੀ ਹਰਿਆਣੇ ਨੂੰ ਪਾਣੀ, ਉਹ ਪੀਣ ਵਾਲਾ ਪਾਣੀ ਸੀ। ਹੁਣ ਆਮ ਬੰਦੇ ਨੂੰ ਕਿਤੇ ਨਹੀਂ ਪਤਾ ਹੈਗਾ, ਅਗਲਾ ਕਹਿੰਦਾ ਪਤਾ ਨਹੀਂ ਜੀ, ਹਾਂ ਬਾਕੀ ਪਾਣੀ ਕੋਈ ਜਾਂਦਾ ਹੋਊ, ਹਰਿਆਣੇ ਨੂੰ ਦੇਤਾ ਹੋਊ ਬੀਜੇਪੀ ਨੇ। ਇਹਨੇ ਬੀਜੇਪੀ ਤੇ ਤਵਾ ਲਾਇਆ ਕਿ ਜੀ ਸਾਡਾ ਪਾਣੀ ਖੋਹ ਲਿਆ। ਪਾਣੀ ਤਾਂ ਆਲਰੇਡੀ ਲੰਬੇ ਟਾਈਮ ਤੋਂ ਹਰਿਆਣੇ ਨੂੰ ਪੀਣ ਵਾਲਾ ਅੱਡ ਜਾਂਦੀ ਹੈ, ਉਹਨਾਂ ਦੀ ਮਾਤਰਾ ਅੱਡ ਹੈ, ਉਹਦੀ ਕਿਊਸਿਕ ਅੱਡ ਹੈ, ਉਹਨਾਂ ਦੀ ਕਪੈਸਿਟੀ ਅੱਡ ਹੈ। ਸਮਝ ਗਏ ਨਾ? ਇਹਨਾਂ ਦੀ ਹਰੇਕ ਨੀਤ 'ਚ ਬਦਨੀਤੀ ਹੈ, ਹਰੇਕ ਨੀਤ ਨੂੰ ਕਰਨ ਦੇ ਇਹਨਾਂ ਦੇ ਮਾੜੇ ਕਾਰਨਾਮੇ ਨੇ। ਅੱਜ ਤੱਕ ਕਦੇ ਨਹੀਂ ਹੋਇਆ, ਸ਼ੀਲਾ ਦੀਕਸ਼ਿਤ ਆ ਰਹੀ, ਉਹਨੇ ਆ ਕੇ ਕਦੇ ਪੰਜਾਬ 'ਚ ਰਾਜ ਨਹੀਂ ਕਰਿਆ। ਇਹ ਤੋਂ ਪਹਿਲਾਂ ਦਿੱਲੀ ਦੇ ਅਨੇਕਾਂ ਸੀਐਮ ਹਾਰੇ, ਉਹਨਾਂ ਨੇ ਕਦੇ ਪੰਜਾਬ 'ਚ ਆ ਕੇ ਰਾਜ ਨਹੀਂ ਕਰਿਆ। ਤੇ ਮੈਂ ਪੁੱਛਣਾ ਚਾਹੁੰਦਾ, ਭਗਵੰਤ ਮਾਨ ਇੰਨਾ ਸਮਰੱਥ ਵਿਚਾਰਾ ਕਿਉਂ ਹੋ ਗਿਆ ਵੀ ਜਿਹਦੇ ਕਰਕੇ ਕੇਜਰੀਵਾਲ ਵੀ, ਤੁਸੀਂ ਇੱਕ ਸੈਕਟਰ 'ਚ ਜਾਇਓ ਕਦੇ, ਤੁਹਾਨੂੰ ਮੂਹਰਲੇ ਸੈਕਟਰਾਂ 'ਚ ਜਿੰਨੀਆਂ ਸਰਕਾਰੀ ਕੋਠੀਆਂ ਨੇ, ਉਹਨਾਂ 'ਚੋਂ ਕਦੇ ਤੁਹਾਨੂੰ ਪੰਜਾਬ ਦਾ ਮੰਤਰੀ ਨਿਕਲਦਾ ਨਹੀਂ ਦਿਸੂਗਾ। ਤੁਸੀਂ ਗੱਡੀਆਂ 'ਚ ਉਹ ਬੰਦੇ ਦੇਖਦੇ, ਦੇਖਿਓ, ਤੁਸੀਂ ਪ੍ਰੈਸ ਵਾਲੇ ਵੀਰ ਹੋ, ਤੁਹਾਨੂੰ ਸਾਰੇ ਲੀਡਰਾਂ ਬਾਰੇ ਜਾਣਕਾਰੀ ਹੈ। ਤੁਹਾਨੂੰ ਕਦੇ ਵੀ ਚਰਚਿਤ ਚਿਹਰਾ, ਕੋਈ ਚੰਗਾ ਚਿਹਰਾ, ਕੋਈ ਲੀਡਰ, ਕੋਈ ਐਮਐਲਏ, ਮੰਤਰੀ ਨਹੀਂ ਦਿਸੂ। ਤੁਹਾਨੂੰ ਸਾਰੇ ਹੀ ਬਾਹਰਲਾ, ਕੋਈ ਦਿੱਲੀ ਦਾ, ਕੋਈ ਹਰਿਆਣੇ ਦਾ, ਉਹ ਬੰਦੇ ਸਰਕਾਰੀ ਗੱਡੀਆਂ 'ਚ ਸਿਕਿਉਰਟੀ ਨਾਲ ਮਿਲਣਗੇ ਤੇ ਉਹਨਾਂ ਦੀਆਂ ਜਨਾਨੀਆਂ ਸਿਕਿਉਰਟੀ ਨਾਲ ਫਿਰਨਗੀਆਂ, ਜਿਹਨੇ ਤੁਸੀਂ ਕਦੇ ਪੰਜਾਬ 'ਚ ਦੇਖਿਆ ਵੀ ਨਹੀਂ। ਹੱਦ ਹੋ ਗਈ ਯਾਰ, ਤੁਸੀਂ ਪੰਜਾਬ ਦੇ ਕਿਸਾਨਾਂ ਨੂੰ ਕਿਵੇਂ ਲੁੱਟੀ ਜਾਂਦੇ ਹੋ? ਸਾਈਕਲ ਬਣਾ ਛੱਡਿਆ ਉਹ ਹੈਲੀਕਾਪਟਰ।
ਚਲੋ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਤੁਸੀਂ ਸਾਡੇ ਚੈਨਲ ਤੇ ਆਪਦੀ ਗੱਲਬਾਤ ਰੱਖੀ। ਬਹੁਤ ਬਹੁਤ ਧੰਨਵਾਦ ਸਰ। ਇਹ ਸਨ ਕਾਕਾ ਅਮਰਿੰਦਰ ਸਿੰਘ ਦਾਤੇਵਾਸ ਜੀ, ਜਿਨ੍ਹਾਂ ਨੇ ਆਪਦੇ ਵਿਚਾਰ ਖੁੱਲ੍ਹ ਕੇ ਸਾਡੇ ਨਾਲ ਕੀਤੇ। ਤੇ ਤੁਸੀਂ ਸਾਨੂੰ ਦੱਸਿਓ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਜਲਦੀ ਕਿਸੇ ਹੋਰ ਵੀਡੀਓ 'ਚ।
ਧੰਨਵਾਦ ਜੀ, ਬੜੀ ਮਿਹਰਬਾਨੀ ਆਪ ਜੀ ਦੇ ਸਾਰੇ ਸਰੋਤਿਆਂ ਨੂੰ। ਮਾਲਕ ਚੜ੍ਹਦੀ ਕਲਾ 'ਚ ਰੱਖਣ, ਪਰਮਾਤਮਾ ਤੁਹਾਨੂੰ, ਤੁਹਾਡੇ ਚੈਨਲ ਨੂੰ ਦਿਨ ਰਾਤ ਦੁੱਗਣੀ ਤਰੱਕੀ ਬਖਸ਼ੇ, ਆਪਣਾ ਹਮੇਸ਼ਾ ਪਿਆਰ ਬਣਿਆ ਰਹੇ। ਤੁਸੀਂ ਸੁਹਿਰਦ ਮੁੱਦਿਆਂ ਤੇ ਸੁਹਿਰਦ ਬੰਦਿਆਂ ਨਾਲ ਸੁਹਿਰਦ ਗੱਲਾਂ ਕਰਦੇ ਰਹੋ। ਇੰਨਾ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਖਾਲਸਾ, ਵਾਹਿਗੁਰੂ।